ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਕੈਨੇਡਾ ਪੋਸਟ ਦੇ ਭਵਿੱਖ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਯੂਨੀਅਨ ਦੇ ਕਰਮਚਾਰੀਆਂ ਦੁਆਰਾ ਲੰਬੇ ਸਮੇਂ ਪਹਿਲਾਂ ਹੜਤਾਲ ਵੀ ਕੀਤੀ ਗਈ ਸੀ। ਬਹੁਤ ਵਾਰ ਕਰਾਊਨ ਕਾਰਪੋਰੇਸ਼ਨ ਦੇ ਨਾਲ ਮੀਟਿੰਗਾਂ ਵੀ ਹੁੰਦੀਆਂ ਨੇ, ਸਮਝੌਤੇ ਨੂੰ ਲੈ ਕੇ ਗੱਲਬਾਤ ਵੀ ਹੁੰਦੀ ਹੈ, ਪਰ ਕਿ ਇਹ ਗੱਲਬਾਤ ਕਿਸੇ ਤਣ ਪੱਤਣ ਨਹੀਂ ਲੱਗਦੀ। ਤਾਂ ਹੁਣ ਕੈਨੇਡਾ ਪੋਸਟ ਦੇ ਯੂਨੀਅਨ ਬੰਦ ਕਰਮਚਾਰੀਆਂ ਨੇ ਕਰਾਊਨ ਕਾਰਪੋਰੇਸ਼ਨ ਦੇ ਵੱਲੋਂ ਦਿੱਤੇ ਤਾਜ਼ਾ ਜਿਹੜੀ ਤਨਖਾਹੀ ਦੇ ਇੱਕ ਆਫਰ ਆ, ਉਸ ਨੂੰ ਵੱਡੀ ਗਿਣਤੀ ਦੇ ਵਿੱਚ ਰੱਦ ਕਰ ਦਿੱਤਾ ਗਿਆ। Canadian Union of Postal Workers ਦੇ ਵੱਲੋਂ, ਜਾਣੀ ਕਿ CUPW ਦੇ ਵੱਲੋਂ ਜੁੰਮੇਵਾਰ ਦਿਨ ਜਾਰੀ ਕੀਤੇ ਗਏ ਨਤੀਜਿਆਂ ਮੁਤਾਬਕ ਸ਼ਹਿਰੀ ਮੇਲ ਕੈਰੀਅਰਾਂ ਵਿੱਚੋਂ 68.5 ਅਤੇ ਪੇਂਡੂ ਅਤੇ ਉਪਨਗਰੀ ਸੇਵਕਾਂ ਦੇ ਵਿੱਚੋਂ 69.4% ਕਰਮਚਾਰੀਆਂ ਨੇ ਇਸ ਦਾਅਵੇ ਖਿਲਾਫ VOTING ਕੀਤੀ। ਇਸ ਆਫਰ ਦੇ ਵਿੱਚ 4 ਸਾਲਾਂ ਦੌਰਾਨ ਲਗਭਗ 13% ਤਨਖਾਹ ਦੇ ਵਿੱਚ ਵਾਧਾ ਸ਼ਾਮਲ ਸੀ, ਪਰ ਕੈਨੇਡਾ ਪੋਸਟ ਨੇ ਇੱਕ ਨਵੇਂ ਹਿੱਸੇ ਦੇ ਵਜੋਂ ਹਿੱਸਾ ਵਕਤੀ ਕਰਮਚਾਰੀ ਭਰਤੀ ਦੀ ਗੱਲ ਵੀ ਰੱਖੀ ਸੀ, ਜਿਸ ਨੂੰ ਲਾਜ਼ਮੀ ਦੱਸਿਆ ਗਿਆ ਸੀ ਤਾਂ ਜੋ ਪੋਸਟਲ ਸਰਵਿਸ ਨੂੰ ਚਲਾਉਣਾ ਸੰਭਵ ਬਣ ਸਕੇ। CUPW ਨੇ ਆਪਣੇ ਲਗਭਗ 55,000 ਮੈਂਬਰਾਂ ਨੂੰ ਅਪੀਲ ਕੀਤੀ ਸੀ ਕਿ ਉਹ ਇਸ ਆਫਰ ਨੂੰ ਰੱਦ ਕਰਨ। ਯੂਨੀਅਨ ਦੇ ਇੱਕ ਬੁਲਟਨ ਰਾਹੀਂ ਕਿਹਾ, ਹੁਣ ਕੈਨੇਡਾ ਪੋਸਟ ਨੂੰ ਮੁੜ ਨੈਗੋਸੀਏਸ਼ਨ ਟੇਬਲ ਤੇ ਆਉਣ ਦੀ ਲੋੜ ਹੈ ਤੇ ਸੱਚੀ ਮਤਲਬੀ ਗੱਲਬਾਤ ਸ਼ੁਰੂ ਕਰਨੀ ਚਾਹੀਦੀ ਹੈ। ਯੂਨੀਅਨ ਵੱਲੋਂ ਲਾਗੂ ਕੀਤੀ ਗਈ ਕੌਮੀ ਓਵਰਟਾਈਮ ਬੈਨ ਰੋਕ, ਜਾਣੀ ਕਿ ਜਿਹੜੇ ਓਵਰਟਾਈਮ ਦੇ ਉੱਪਰ ਯੂਨੀਅਨ ਦੇ ਵੱਲੋਂ ਰੋਕ ਲਗਾਈ ਗਈ ਸੀ, ਉਹ ਫਿਲਹਾਲ ਉਸੇ ਤਰੀਕੇ ਦੇ ਨਾਲ ਜਾਰੀ ਹੈ, ਜਿਸ ਦਾ ਪ੍ਰਭਾਵ ਕੰਮਕਾਜ ਦੇ ਉੱਪਰ ਪੈ ਵੀ ਰਿਹਾ ਤੇ ਭਵਿੱਖ ਦੇ ਵਿੱਚ ਵੀ ਪੈ ਸਕਦਾ। ਕੈਨੇਡਾ ਪੋਸਟ ਦੇ ਵੱਲੋਂ ਕਿਹਾ ਗਿਆ ਕਿ ਇਹ ਮਸੌਦਾ ਜਾਂ ਫਿਰ ਆਫਰ ਕੰਪਨੀ ਦੀ ਮੌਜੂਦਾ ਆਰਥਿਕ ਹਕੀਕਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਬਣਾਇਆ ਗਿਆ। ਇਸ ਵਿੱਚ ਕਰਮਚਾਰੀਆਂ ਲਈ ਮਹੱਤਵਪੂਰਨ ਚੀਜ਼ਾਂ ਦੀ ਰਾਖੀ, ਪਾਰਸਲ ਕਾਰੋਬਾਰ ਮੁੜ ਖੜਾ ਕਰਨ ਦੀ ਯੋਜਨਾ ਸ਼ਾਮਿਲ ਹੈ। ਕੰਪਨੀ ਨੇ ਇਹ ਵੀ ਦੱਸਿਆ ਕਿ ਸਾਲ 2025 ਦੇ ਜੂਨ ਮਹੀਨੇ ਦੌਰਾਨ ਉਹਨਾਂ ਨੂੰ ਹਰ ਰੋਜ਼ ਲਗਭਗ 10 ਮਿਲੀਅਨ ਡਾਲਰ ਦਾ ਨੁਕਸਾਨ ਹੋ ਰਿਹਾ। ਕੰਪਨੀ ਨੇ ਨਤੀਜੇ ਉੱਤੇ ਨਿਰਾਸ਼ਾ ਜਤਾਈ, ਅਗਲੇ ਕਦਮ ਦੀ ਸਮੀਖਿਆ ਜਾਰੀ। ਕੈਨੇਡਾ ਪੋਸਟ ਨੇ ਇੱਕ ਬਿਆਨ ਵਿੱਚ ਕਿਹਾ ਕਿ ਅਸੀਂ ਨਤੀਜਿਆਂ ਤੋਂ ਨਿਰਾਸ਼ ਹਾਂ, ਪਰ ਕਰਮਚਾਰੀਆਂ ਦਾ ਇਸ ਪ੍ਰਤੀਕਿਰਿਆ ਦੇ ਵਿੱਚ ਭਾਗ ਲੈਣ ਲਈ ਅਸੀਂ ਧੰਨਵਾਦ ਕਰਦੇ ਹਾਂ। ਕੰਪਨੀ ਨੇ ਅੱਗੇ ਇਹ ਵੀ ਕਿਹਾ ਕਿ ਹੁਣ ਅਗਲੇ ਕਦਮਾਂ ਦੀ ਸਮੀਖਿਆ ਵੀ ਕਰ ਰਹੇ ਨੇ। ਇਹ VOTING 21 ਜੁਲਾਈ 2025 ਨੂੰ ਖੁੱਲੀ ਸੀ। ਇਸ ਦੇ ਵਿੱਚ ਦੇਖ ਰੇਖ ਕੈਨੇਡਾ ਇੰਡਸਟਰੀਅਲ ਰਿਲੇਸ਼ਨਸ ਬੋਰਡ, ਜਾਣੀ ਕਿ CIRB ਦੇ ਵੱਲੋਂ ਕੀਤੀ ਗਈ ਸੀ। ਇਹ ਸਾਰੀ ਪ੍ਰਤੀਕਿਰਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਫੈਡਰਲ ਲੇਬਰ ਮੰਤਰੀ ਪੈਟੀ ਹਾਈਡੂ ਨੇ ਇਸ ਲੜਾਈ ਦੇ ਵਿੱਚ ਦਖਲ ਦਿੱਤਾ ਸੀ। ਉਹਨਾਂ ਨੇ ਇੱਕ ਜ਼ਿੰਮੇਵਾਰ ਅਹੁਦੇ ਦੇ ਵਜੋਂ ਜਾਂ ਫਿਰ ਜ਼ਿੰਮੇਵਾਰ ਦਿਨ ਦੇ ਉੱਪਰ ਇੱਕ ਬਿਆਨ ਵੀ ਦਿੱਤਾ ਸੀ। ਉਹਨਾਂ ਕਿਹਾ ਸੀ ਕਿ 18 ਮਹੀਨਿਆਂ ਦੀਆਂ ਚਰਚਾਵਾਂ ਤੋਂ ਬਾਅਦ ਕਰਮਚਾਰੀਆਂ ਦੀ ਆਵਾਜ਼ ਸੁਣੀ ਜਾਣੀ ਬਹੁਤ ਹੀ ਜ਼ਰੂਰੀ ਹੈ। ਤਾਂ ਇਹ ਸਭ ਦੇ ਵਿਚਾਲੇ ਕੈਨੇਡਾ ਪੋਸਟ ਇਸ ਵਕਤ ਉਸ ਦਾ ਭਵਿੱਖ ਖਤਰੇ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ 55,000 ਕਰਮਚਾਰੀਆਂ ਦੇ ਨਾਲ ਜਿਸ ਤਰੀਕੇ ਦਾ ਸਮਝੌਤਾ ਨੈਗੋਸੀਏਸ਼ਨ ਨੂੰ ਲੈ ਕੇ ਉਹਨਾਂ ਨੂੰ ਇੱਕ ਨਵਾਂ ਤਨਖਾਹ ਨੂੰ ਲੈ ਕੇ ਆਫਰ ਦਿੱਤੀ ਗਈ ਸੀ, ਉਹ ਰੱਦ ਕਰ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖੋ ਕਿ ਸ਼ਹਿਰੀ ਮੇਲ ਕੈਰੀਅਰਾਂ ਵਿੱਚੋਂ ਜਿਹੜਾ 68% ਤੇ ਉਸ ਤੋਂ ਬਾਅਦ ਪੇਂਡੂ ਜਾਂ ਫਿਰ ਉਪਨਗਰੀ ਸੇਵਕ ਨੇ, ਉਹਨਾਂ ਦੇ ਵਿੱਚੋਂ 69%, ਯਾਨੀ ਕਿ ਬਹੁਤ ਵੱਡਾ ਹਿੱਸਾ ਹਲੇ ਵੀ ਉਹਨਾਂ ਦਾ ਇਸ ਦੇ ਖਿਲਾਫ ਚੱਲ ਰਿਹਾ। ਇਸ ਜਿਹੜਾ ਇੱਕ ਆਫਰ ਦਿੱਤੀ ਗਈ ਸੀ ਤਨਖਾਹ ਨੂੰ ਲੈ ਕੇ, ਉਸ ਦੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਰੱਦ ਕਰ ਦਿੱਤਾ ਗਿਆ, ਯਾਨੀ ਕਿ ਯੂਨੀਅਨ ਬੰਦ ਕਰਮਚਾਰੀਆਂ ਨੇ ਕਰਾਊਨ ਕਾਰਪੋਰੇਸ਼ਨ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ VOTING ਕਰ ਦਿੱਤੀ ਆ। ਉਹਨਾਂ ਦੀ ਦਿੱਤੀ ਹੋਈ ਇੱਕ ਆਫਰ ਲੈਟਰ ਕਹਿ ਸਕਦੇ ਆ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ।